ਬੈ- ਬੈਠੇ ਹੋ ਇਸ ਟਾਈਮ?
ਦੇਖੋ ਜੀ, ਬੰਨ ਤਾਂ ਸਾਨੂੰ ਅੱਠ ਦਿਨ ਹੋ ਗਏ ਬੈਠਿਆਂ ਨੂੰ। ਸਵੇਰੇ ਆਈਦਾ, ਸ਼ਾਮ ਤੱਕ ਸੇਵਾ ਕਰੀਦੀ ਹੈ। ਸਾਡੀ ਟੀਮ, ਬਾਕੀ ਸੰਗਤਾਂ ਜਿੰਨੀਆਂ ਨੇ, ਜਿੰਨੇ ਮਸ਼ੀਨਾਂ ਵਾਲੇ, ਟਿੱਪਰ, ਟਰਾਲੀਆਂ ਵਾਲੇ, ਟਰੈਕਟਰ ਵਾਲੇ, ਸਭ ਦਾ ਧੰਨਵਾਦ ਕਰਨੇ ਆ ਵੀ ਆਪਣੀ ਜਾਨ ਦੀ ਪਰਵਾਹ ਨਾ ਵੀ ਕਰਦੇ, ਇੱਥੇ ਡਟ ਕੇ ਇਸ ਮੁਕੰਮ- ਮੁਕੰਮਲ ਕੰਮ 'ਤੇ ਖੜੇ ਨੇ। ਇਸ ਕਰਕੇ ਅਸੀਂ ਨਾਲ ਨਾਲ ਇਹ ਅਪੀਲ ਕਰਨੀ ਚਾਹੁੰਦੇ ਵੀ ਗਲਤ ਅਫਵਾਹਾਂ ਪਿੰਡਾਂ 'ਚ ਨਾ ਵੰਡਾਓ। ਹਜੇ ਠੀਕ ਹੈ, ਕੋਈ ਪਾਣੀ ਟੁੱਟਿਆ ਨਹੀਂ, ਕੋਈ ਇਹਦੇ ਐਡਾ ਨੁਕਸਾਨ ਨਹੀਂ। ਲੋਕ ਡਰ ਗਏ ਪਿੰਡਾਂ ਵਾਲੇ, ਰੌਲਾ ਪੈ ਗਿਆ ਜੀ ਟੁੱਟ ਗਿਆ, ਟੁੱਟ ਗਿਆ। ਇਹ ਖਾਸ ਕਰਕੇ ਅਪੀਲ ਕਰਦਾ ਵੀ ਇਹ ਅਫਵਾਹ ਪਿੰਡਾਂ ਵਾਲਿਆਂ ਨੂੰ ਨਾ ਵੰਡਾਓ। ਜਦੋਂ ਕੁਝ ਹੋਏਗਾ, ਆਪਣੇ ਆਪ ਹੀ ਮੈਸੇਜ ਪਹੁੰਚ ਜਾਣਾ, ਪਤਾ ਲੱਗ ਜਾਣਾ ਤੇ ਲੋਕ ਬੇਧੜਕ ਹੋਏ ਫਿਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।